ਦੋਸਤੋ, ਇਹ ਆ ਪਿੰਡ ਛੱਤਿਆਣਾ ਦੀ ਨਹਿਰੀ ਕੋਠੀ। ਇੱਥੇ ਨਾ ਨਿੰਮ ਲੱਗੇ ਹੋਏ ਨੇ ਜੋ ਬਹੁਤ ਪੁਰਾਣੇ ਨੇ। ਬਜ਼ੁਰਗਾਂ ਦੇ ਦੱਸਣ ਅਨੁਸਾਰ ਵੀ ਇਹ ਘੱਟੋ ਘੱਟ 70-80 ਸਾਲ ਪੁਰਾਣੇ ਨੇ। ਜਦੋਂ ਨਿੰਮ ਸੁੱਕੇ ਐਤਕੀ, ਮਤਲਬ ਪਿਛਲੇ ਸਾਲ ਕਹਿ ਲਓ, ਤਾਂ ਉਹਦੀ ਮਾਰ 'ਚ ਇਹ ਵੀ ਸਾਰੇ ਨਿੰਮ ਆ ਗਏ, ਇੰਨੇ ਪੁਰਾਣੇ ਨਿੰਮ। ਇਹ ਵੀ ਇਕੱਲੇ ਥੱਲੋਂ ਮੁੱਢਾਂ ਕੋਲੋਂ ਫੁੱਟੇ, ਬਾਕੀ ਜਾਣੀ ਨਹੀਂ ਫੁੱਟੇ। ਕੁਝ ਨਿੰਮ ਤਾਂ ਪੂਰੀ ਤਰ੍ਹਾਂ ਹੀ ਸੁੱਕ ਗਏ। ਤੇ ਤੁਹਾਨੂੰ ਮੈਂ ਦਿਖਾਉਣਾ ਅੱਗੇ, ਮਤਲਬ ਥੋੜ੍ਹੇ ਥੋੜ੍ਹੇ ਫੁੱਟੇ, ਨਹੀਂ ਤਾਂ ਇਹ ਤਾਂ ਇੰਨੀ ਹਰਿਆਲੀ ਸੀ ਇੱਥੇ ਬਹੁਤ ਜ਼ਿਆਦਾ, ਅਤੇ ਖੜ ਸੁੱਕ ਜੇ ਹੋ ਗਏ। ਉਹ ਦੇਖੋ, ਉਹ ਕਈ ਤਾਂ ਬਿਲਕੁਲ ਹੀ ਸੁੱਕ ਗਏ ਤੇ ਬਾਕੀ ਨਿੰਮ ਅੱਧ ਪਚੱਧੇ ਜੇ ਸੁੱਕ ਗਏ, ਅੱਧ ਪਚੱਧੇ ਜੇ ਹਰੇ ਵੀ ਨੇ। ਉੱਪਰੋਂ ਉੱਪਰੋਂ ਜਾਣੀ ਸੁੱਕ ਗਏ, ਥੱਲੋਂ ਇਹਨਾਂ ਵਿੱਚ ਨਾ ਬਹੁਤ ਪੁਰਾਣੇ ਹੋਣ ਕਰਕੇ ਹਰੇਕ ਨਿੰਮ ਦੇ ਵਿੱਚ ਤੋਤਿਆਂ ਦੀਆਂ ਖੁੱਡਾਂ, ਜਾਣੀ ਪੰਛੀਆਂ ਦਾ ਰਹਿਣ ਬਸੇਰਾ ਇਹਦੇ ਵਿੱਚ, ਹਰੇਕ ਦੇ ਵਿੱਚ। ਆਹ ਤੁਹਾਨੂੰ ਮੈਂ ਦਿਖਾਊਂਗਾ। ਆਹ ਦੇਖੋ, ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਤੋਤਾ ਆਪਦੀ ਖੁੱਡ ਬੰਨੀ ਆ ਰਿਹਾ ਜਿਹੜਾ ਉਹਨੇ ਬਣਾਇਆ ਹੋਇਆ ਉਹਦੇ ਵਿੱਚ। ਤੇ ਇਹ ਸਾਰੇ ਹੀ ਇਸ ਤਰ੍ਹਾਂ ਹੋ ਗਏ। ਇਹ ਘੱਟੋ ਘੱਟ ਇੱਥੇ 100 ਨਿੰਮ ਹੈ। ਕੀ ਲੱਗਦਾ ਵੀ ਇਸ ਵਾਰ ਫੁੱਟੂ ਕਿ ਨਹੀਂ? ਅੱਛਾ, ਇੱਕ ਹੋਰ ਵੇਖੋ, ਆਹ ਬੋਗਨਵਿਲੀਆ ਵੇਲ ਹੈ ਜਿਹੜੀ, ਇਹ ਬਿਲਕੁਲ ਸੁੱਕੇ ਥਾਂ ਤੇ ਹੈ। ਮੇਰੇ ਖਿਆਲ ਨਾਲ ਇਹਦੀਆਂ ਜੜ੍ਹਾਂ ਵੀ ਆ ਜਿਹੜੀਆਂ ਉਹ ਪਾਣੀ ਤੱਕ ਨਹੀਂ ਹੋਣਗੀਆਂ, ਕਿਉਂਕਿ 12-13 ਫੁੱਟ ਤਾਂ ਇਹ ਟਿੱਬਾ ਹੀ ਉੱਚਾ ਹੈ ਤੇ ਥੱਲੇ 10 ਫੁੱਟ ਪਾਣੀ ਡੂੰਘਾ ਹੈ, 22 ਫੁੱਟ ਤੇ ਪਾਣੀ ਹੈ। ਤੇ ਬਿਲਕੁਲ ਸੁੱਕੇ ਥਾਂ ਤੇ ਇਹ ਬਿਲਕੁਲ ਹਰੀ ਭਰੀ ਖੜੀ ਹੈ। ਹਰੇਕ ਸਾਲ ਐਵੇਂ ਫੁੱਲ ਹੁੰਦੇ ਆ ਇਹਦੇ। ਇਹ ਦੋ ਨੇ ਲਾਈਆਂ ਹੋਈਆਂ ਇੱਥੇ ਬਹੁਤ ਸਮੇਂ ਦੀਆਂ, ਇਹ ਵੀ ਪੁਰਾਣੀਆਂ। ਜਦੋਂ ਕੋਈ ਇਹਨਾਂ ਦਾ ਨਾਂ ਵੀ ਨਹੀਂ ਜਾਣਦਾ ਸੀ, ਅਸੀਂ ਇਹਨਾਂ ਨੂੰ ਉਦੋਂ ਦੇ ਦੇਖਦੇ ਹਾਂ। ਇਹ ਐਡੀਆਂ ਐਡੀਆਂ ਹੀ ਨੇ, ਨਾ ਤਾਂ ਇਹ ਵਧੀਆਂ ਤੇ ਨਾ ਘਟੀਆਂ। ਇੱਕ ਇੱਧਰ ਆ ਤੇ ਇੱਕ ਇੱਧਰ ਆ। ਇਹ ਤਾਂ ਬੱਕਰੀਆਂ ਬੁੱਕਰੀਆਂ ਵਾਲਿਆਂ ਨੇ ਇੱਧਰੋਂ ਤਾਂ ਮਛਾ ਛੱਡੀ ਆ, ਤਾਂ ਨਹੀਂ ਲੱਗੇ ਫੁੱਲ। ਤੇ।